ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਫਿਲੌਰ ਇਲਾਕੇ ਵਿੱਚ ਨਸ਼ਾ ਵੇਚਣ ਵਾਲੀਆਂ ਚਾਰ ਔਰਤਾਂ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਨਜੀਤ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਪਤਨੀ ਦੇਸਰਾਜ ਵਾਸੀ ਗੰਨਾ ਪਿੰਡ ਪਾਸੋਂ ਇੱਕ ਸੌ ਦਸ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਸੇ ਲੜੀ ਤਹਿਤ ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਪਾਸੋਂ ਨੱਬੇ ਪ- ਪਾਬੰਦੀਸ਼ੁਦਾ ਗੋਲੀਆਂ ਬਰਾਮਦ ਕੀਤੀਆਂ ਹਨ। ਇਸੇ ਤਰ੍ਹਾਂ ਰਾਮ ਲੁਭਾਇਆ ਪੁੱਤਰ ਮੁਲਖ ਰਾਜ ਵਾਸੀ ਗੰਨਾ ਪਿੰਡ ਪਾਸੋਂ ਤੀਹ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਇਹਨਾਂ ਸਾਰਿਆਂ ਵਿਰੁੱਧ ਥਾਣਾ ਫਿਲੌਰ ਵਿਖੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ ਇੱਕ ਸੌ ਇਕਾਨਵੇਂ ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੂ ਅ, ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ ਇੱਕ ਸੌ ਦਸ ਗੋਲੀਆਂ ਨਸ਼- ਖੁੱਲ੍ਹੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ ਚਾਰ ਮੁ- ਮੁਕੱਦਮੇ ਪਹਿਲਾਂ ਦਰਜ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ ਇੱਕ ਸੌ ਬਾਨਵੇਂ, ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਗੜ੍ਹ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ ਤੀਹ ਗੋਲੀਆਂ ਐਟੀਜ਼ੋਲਮ ਅਤੇ ਸੱਠ ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਅ, ਅ, ਚੌਥੇ ਮਹੀਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਬਾਹਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ ਚਾਰ ਦੋਸ਼ੀਆਂ ਨੂੰ ਅ, ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ।